ਜੀਟੀ ਰੋਡ ਬਾਈਪਾਸ ਅੰਮ੍ਰਿਤਸਰ ਪਿੰਡ ਵੱਲਾ ਵਿਖੇ ਬਣ ਰਹੇ ਫਲਾਈਓਵਰ ਬ੍ਰਿਜ ਕਾਰਨ ਠੇਕੇਦਾਰਾਂ ਵੱਲੋਂ ਵਰਤੀ ਜਾ ਰਹੀ ਲਾਪਰਵਾਹੀ ਦੇ ਕਾਰਨ ਆਉਣ ਜਾਣ ਵਾਲੇ ਲੋਕਾਂ ਦੇ ਅਨੇਕਾਂ ਹਾਦਸੇ ਹੁੰਦੇ ਹਨ, ਜਿਸ ਦੌਰਾਨ ਪਿਛਲੇ ਦਿਨੀ ਇੱਕ ਵਿਅਕਤੀ ਦੀਆਂ ਲੱਤਾਂ ਟੁੱਟ ਗਈਆਂ ਅਤੇ ਐਕਸੀਡੈਂਟ ਦੇ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ। ਇਸ ਤੋਂ ਪਹਿਲਾਂ ਅਨੇਕ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਚੁੱਕੇ ਹਨ ਅਤੇ ਕਈਆਂ ਦੀ ਮੌਤ ਵੀ ਹੋ ਚੁੱਕੀ ਹੈ, ਫਿਰ ਵੀ ਪ੍ਰਸ਼ਾਸਨ ਨਹੀਂ ਜਾਗਿਆ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਉਹਨਾਂ ਨੇ ਅੰਮ੍ਰਿਤਸਰ ਦੇ deputy commissioner, member parliament Gurjeet Singh Aujla ਅਤੇ ਹਾਈਵੇ ਅਥਾਰਟੀ ਦੇ ਸੀਨੀਅਰ ਅਧਿਕਾਰੀਆਂ ਨੂੰ ਅਪੀਲ, ਦਲੀਲ ਤੇ ਫਰਿਆਦ ਵੀ ਕੀਤੀ, ਪਰ ਪੁਲ ਬਣਾਉਣ ਵਿੱਚ ਹੋ ਰਹੀ ਦੇਰੀ ਤੇ ਲੋਕਾਂ ਨੂੰ ਆ ਰਹੀਆਂ ਮੁਸ਼ਕਿਲਾਂ ਦਾ ਕੋਈ ਵੀ ਹੱਲ ਨਹੀਂ ਕੱਢਿਆ ਗਿਆ। ਲੋਕਾਂ ਨੇ ਕਿਹਾ ਕਿ ਜੇਕਰ ਫਿਰ ਵੀ ਹੁਣ ਕੋਈ ਮਸਲਾ ਹੱਲ ਨਾ ਹੋਇਆ ਤਾਂ ਉਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ ਤੇ ਪੁਲ ਬਣਾਉਣ ਵਾਲੀ ਕੰਪਨੀ ਦੇ ਖਿਲਾਫ ਪਰਚਾ ਵੀ ਦਰਜ ਕਰਾਉਣਗੇ ਅਤੇ ਉਹਨਾਂ ਲੋਕਾਂ ਨੂੰ ਮੁਆਵਜ਼ਾ ਦਿਵਾਉਣ ਦੀ ਕੋਸ਼ਿਸ਼ ਕਰਨਗੇ ਜਿਹੜੇ ਲੋਕਾਂ ਦੀ ਇੱਥੇ ਪੁਲ ਦੀ ਵਜ੍ਹਾ ਨਾਲ ਮੌਤ ਹੋ ਚੁੱਕੀ ਹੈ ਜਾਂ ਐਕਸੀਡੈਂਟ ਦੇ ਦੌਰਾਨ ਲੋਕਾਂ ਨੂੰ ਆਪਣੀ ਸਰੀਰਕ ਨੁਕਸਾਨ ਨੂੰ ਝੱਲਣਾ ਪਿਆ ਹੈ। ਇਸ ਬਾਰੇ ਜਦੋਂ ਹਾਈਵੇ ਅਥਾਰਟੀ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਅੱਗੇ ਆਪਣੇ ਪ੍ਰੋਜੈਕਟ ਮੈਂਬਰ ਦਾ ਨੰਬਰ ਦਿੱਤਾ ਅਤੇ ਪ੍ਰੋਜੈਕਟ ਮੈਂਬਰ ਨਾਲ ਗੱਲ ਕਰਨੀ ਚਾਹੀ ਤਾਂ ਉਸਨੇ ਠੇਕੇਦਾਰ ਦਾ ਨੰਬਰ ਦਿੱਤਾ। ਜੇ ਠੇਕੇਦਾਰ ਨਾਲ ਗੱਲ ਕਰਨੀ ਚਾਹੀ ਤਾਂ ਉਸਨੇ ਆਪਣੇ ਅੱਗੋਂ ਕਿਸੇ ਕਰਿੰਦੇ ਦਾ ਨੰਬਰ ਦੇ ਦਿੱਤਾ, ਪਰ ਕਿਸੇ ਨੇ ਵੀ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਸਾਡੇ ਪੰਜਾਬੀਆਂ ਵਿੱਚ ਕਹਾਵਤ ਹੈ ਕਿ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਮੇਰੇ ਕਹਿਣ ਦਾ ਮਤਲਬ ਹੈ ਕਿ ਸਾਡੇ ਪਿੰਡ ਦੇ ਵਿੱਚ ਵੱਲੇ ਹਾਈਵੇ ਤੇ ਇੱਕ ਪੁਲ ਬਣ ਰਿਹਾ, 5-6 ਸਾਲ ਤੋਂ ਪੁਲ ਬਣ ਰਿਹਾ ਹੈ, ਪਰ ਇਸ ਪੁਲ ਦਾ ਜਿੱਥੇ ਸਾਨੂੰ ਸੁੱਖ ਹੋਣਾ ਸੀ, ਲੋਕਾਂ ਨੂੰ ਸੁੱਖ ਹੋਣਾ ਸੀ, ਇਸੇ ਹੀ ਪੁਲ ਦੀ ਵਜ੍ਹਾ ਕਰਕੇ ਇੱਥੇ ਨਿੱਤ ਹਾਦਸੇ ਹੋ ਰਹੇ ਹਨ। ਕਈ ਲੋਕ ਆਪਣੀ ਜਾਨ ਗਵਾ ਚੁੱਕੇ ਹਨ, ਕਈਆਂ ਦੀਆਂ ਲੱਤਾਂ ਵੱਢੀਆਂ ਗਈਆਂ ਹਨ, ਟੁੱਟ ਗਈਆਂ ਹਨ ਤੇ ਅਨੇਕਾਂ ਹਾਦਸਿਆਂ ਦੇ ਬਾਵਜੂਦ ਵੀ ਪ੍ਰਸ਼ਾਸਨ ਇੱਥੇ ਨਹੀਂ ਜਾਗਿਆ। ਪੁਲ ਦੇ ਬਣਾਉਣ ਵਾਸਤੇ ਪਿੰਡ ਵਾਸੀਆਂ ਨੇ ਬੜਿਆਂ ਲੋਕਾਂ ਕੋਲ ਫਰਿਆਦ ਵੀ ਕੀਤੀ ਹੈ, ਹਾਈਵੇ ਅਥਾਰਟੀ ਦੇ ਜਿਹੜੇ ਮੇਨ ਅਧਿਕਾਰੀ ਹਨ ਉਹਨਾਂ ਨਾਲ ਵੀ ਗੱਲ ਕੀਤੀ, ਅਪੀਲ ਵੀ ਕੀਤੀ, ਦਲੀਲ ਵੀ ਦਿੱਤੀ, ਪਰ ਇਹ ਪੁਲ ਚਾਲੂ ਨਹੀਂ ਹੋ ਸਕਿਆ। ਕਿਉਂ ਨਹੀਂ ਹੋ ਸਕਿਆ, ਕੀ ਵਜ੍ਹਾ ਹੈ? ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਪਿੰਡ ਦੇ ਮੋਹਤਬਰਾਂ ਨਾਲ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਧੰਨਵਾਦ ਜੀ। ਕਹਿਣਾ ਕੀ ਆ ਜੀ, ਇਹ ਪਿਛਲੇ ਮੇਰੇ ਖਿਆਲ 4 ਸਾਲ ਤੋਂ ਤਕਰੀਬਨ ਚੱਲਦਾ ਆਉਣ ਡਿਆ। ਇੰਨੀ ਢਿੱਲੀ ਕਾਰਗੁਜ਼ਾਰੀ ਇਸ ਪੁਲ ਦੀ, ਇਹਨੇ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਨੁਕਸਾਨ, ਜਿੱਥੇ ਜਾਨੀ ਤੇ ਮਾਲੀ ਦੋਵੇਂ ਨੁਕਸਾਨ ਕੀਤੇ ਇਹਨਾਂ ਨੇ। ਸਾਡੇ ਪਿੰਡ ਦੇ ਘੱਟੋ ਘੱਟ 4 ਬੰਦੇ ਜਿਹੜੇ ਆ ਇਸ ਪੁਲ ਦੀ ਭੇਟ ਚੜ੍ਹ ਚੁੱਕੇ ਆ ਤੇ ਕਰੋੜਾਂ ਰੁਪਈਆਂ ਦਾ ਲੋਕਾਂ ਦਾ ਨੁਕਸਾਨ ਹੋ ਰਿਹਾ। ਤੁਸੀਂ ਆਸੇ-ਪਾਸੇ ਵੇਖੋਗੇ ਕਿ ਬਿਲਡਿੰਗਾਂ ਬਣੀਆਂ, ਜਿੰਨਾ ਘੱਟਾ ਮਿੱਟੀ ਸਾਰਾ ਹੀ ਉੱਡ ਕੇ ਇਹ ਪੈ ਰਿਹਾ। ਇਹ ਲੋਕ ਮਿੱਟੀ ਨਹੀਂ ਪਾ ਰਹੇ, ਪਤਾ ਨਹੀਂ ਕਿੱਥੋਂ ਰਾਖ ਲਿਆ ਕੇ ਜਿਹੜੀ ਸੁੱਟ ਦਿੰਦੇ ਆ, ਜਿਹੜੀ ਉੱਡ ਕੇ ਲੋਕਾਂ ਦੇ ਸਿਰਾਂ ਦੇ ਵਿੱਚ, ਲੋਕਾਂ ਦੇ ਘਰਾਂ 'ਚ, ਅੱਖਾਂ 'ਚ ਪੈਂਦੀ ਆ। ਆਹ ਤੁਸੀਂ ਲੰਘ ਕੇ ਜਦੋਂ ਵੇਖੋਗੇ ਨਾ ਸੜਕ ਦਾ ਹਾਲ, ਇਹਨਾਂ ਨੇ 15 ਦਿਨ ਪਹਿਲਾਂ ਸੜਕ ਬਣਾਈ ਸੀ, ਉਹ ਗਿਣਤੀ ਦੇ 15 ਦਿਨ ਨਹੀਂ ਕੱਢੇ ਉਹਨੇ।
ਉਹ ਟੁੱਟ ਗਈ, ਮਾੜਾ ਮਟੀਰੀਅਲ ਬੇਈਮਾਨੀ ਲੈ ਕੇ ਬਹਿ ਗਈ ਇਹਨਾਂ ਨੂੰ। ਤੇ ਇੱਕ ਗੱਲ ਯਾਦ ਰੱਖਣ ਠੇਕੇਦਾਰ ਵੀ, ਜੇ ਤੁਸੀਂ ਲੋਕਾਂ ਦਾ ਪੈਸਾ ਖਾ ਕੇ ਆਪਣੇ ਆਂਦੇ ਜਨਾ ਧੀਆਂ ਪੁੱਤ ਬਚ ਜਾਣਗੇ, ਬਚਣੇ ਨਹੀਂ ਆ, ਇਹਦੀ ਮਾਰ ਤੁਹਾਨੂੰ ਪੈਣੀ ਪੈਣੀ ਆ। ਬੰਦੇ ਦੇ ਪੁੱਤ ਬਣ ਜਾਓ, ਇਹ ਬਣਾ ਲਓ। ਜੇ ਮੈਂ ਇਹਨਾਂ ਨੂੰ ਪੁਲ ਵਾਲਿਆਂ ਨੂੰ ਇੱਕ ਚੇਤਾਵਨੀ ਦੇਣਾ, ਜੇ ਤੁਸੀਂ ਇਹ ਪੁਲ ਨਹੀਂ ਸ਼ੁਰੂ ਕੀਤਾ, ਬੇਸ਼ੱਕ ਅਸੀਂ ਧਰਨੇ ਲਾ ਕੇ ਵੇਖ ਲਏ, ਪ੍ਰਸ਼ਾਸਨ ਕੋਲ ਜਾ ਕੇ ਵੇਖ ਲਿਆ, ਹੁਣ ਸਾਡੀ ਵਾਰੀ ਹਾਈ ਕੋਰਟ ਵੱਲ ਦੀ ਆ। ਅਸੀਂ ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਹਾਈ ਕੋਰਟ ਜਾ ਕੇ ਰਿਟ ਪਾ ਕੇ ਤੁਹਾਡੀਆਂ ਨਾਸਾਂ ਐਸੀਆਂ ਬੰਦ ਕਰਾਂਗੇ, ਤੁਸੀਂ ਬੰਦੇ ਦੇ ਪੁੱਤ ਬਣਾ ਦਾਂਗੇ ਤੁਹਾਨੂੰ। ਸੋ ਮੈਂ ਬੇਨਤੀ ਕਰਦਾ ਵੀ ਤੁਸੀਂ ਇਹਨੂੰ ਸਿੱਧੀ ਤਰ੍ਹਾਂ ਤਿਆਰ ਕਰ ਦਿਓ, ਜੇ ਨਾ ਤਿਆਰ ਕੀਤਾ ਤਾਂ ਅਸੀਂ ਵੱਡਾ ਸੰਘਰਸ਼ ਜਿਹੜਾ ਅਸੀਂ ਸ਼ੁਰੂ ਕਰਨ ਨੂੰ ਤਿਆਰ ਬੈਠੇ ਹਾਂ। ਧੰਨਵਾਦ ਜੀ।
ਇਹ ਸਨ ਪਿੰਡ ਦੇ ਮੋਹਤਬਾਰ ਸਰਦਾਰ ਸੁਖਰਾਜ ਸਿੰਘ ਜੀ ਵੱਲਾ, ਜਿਨ੍ਹਾਂ ਨੇ ਕਿਹਾ ਕਿ ਜੇ ਪੁਲ ਚਾਲੂ ਨਾ ਹੋਇਆ, ਅਸੀਂ ਧਰਨੇ ਵੀ ਦੇ ਕੇ ਵੇਖ ਲਏ ਹਨ ਪੁਲ ਨੂੰ ਬਣਾਉਣ ਵਾਸਤੇ, ਅਸੀਂ ਸਾਰੇ ਕੰਮ ਕਰਕੇ ਵੇਖਣਾ, ਆਖਰੀ ਹਥਿਆਰ ਹੁਣ ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ ਤੇ ਠੇਕੇਦਾਰ ਦੇ ਖਿਲਾਫ ਪਰਚੇ ਦਰਜ ਕਰਾਵਾਂਗੇ। ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਹੋਰ ਵਸਨੀਕਾਂ ਨਾਲ, ਉਹ ਕੀ ਕਹਿਣਾ ਚਾਹਣਗੇ।
ਧੰਨਵਾਦ ਜੀ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਸਰਦਾਰ ਸੁਖਰਾਜ ਸਿੰਘ ਨੰਬਰਦਾਰ ਜੀ ਨੇ ਬੋਲਿਆ, ਇਹ ਬਿਲਕੁਲ ਸਹੀ ਉਹਨਾਂ ਨੇ ਕਿਹਾ, ਕਿਉਂਕਿ ਅਸੀਂ ਪਿਛਲੇ ਹਫਤੇ ਪਿੰਡ ਦੇ ਮੋਹਤਬਾਰ ਡੀਸੀ ਸਾਕਸ਼ੀ ਸੈਣੀ ਜੀ ਨਾਲ ਵੀ ਮੁਲਾਕਾਤ ਕੀਤੀ। ਉਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਨਵੰਬਰ ਤੱਕ ਇਹਨੂੰ ਪੁਲ ਚਾਲੂ ਕਰ ਦਾਂਗੇ, ਕਿਉਂਕਿ ਸਾਡਾ ਨਗਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੁਸ਼ੋਭਿਤ ਹੈ, ਜਿਹੜਾ 350 ਸਾਲਾ ਇੱਥੇ ਮਨਾਉਣਾ। ਪਰ ਇਹ ਅਜੇ ਨਵੰਬਰ ਦੇ ਹੋਰ ਮਹੀਨੇ ਨੂੰ ਆ ਗਿਆ ਤੇ ਇੱਥੇ ਕੋਈ ਇੱਕ ਮਤਲਬ ਉਹ ਤੋਂ ਬਾਅਦ ਕੋਈ ਵੀ ਠੇਕੇਦਾਰ ਨਹੀਂ ਆਇਆ। ਪ੍ਰਸ਼ਾਸਨ ਇਹੋ ਜਿਹੀਆਂ ਗੱਲਾਂ ਕਰਕੇ ਸਾਨੂੰ ਤੋਰ ਦਿੰਦਾ, ਪਰ ਜ਼ਰੂਰ ਅਸੀਂ ਜਿਸ ਤਰ੍ਹਾਂ ਨੂੰ ਨੰਬਰਦਾਰ ਜੀ ਨੇ ਆਖਣ ਡਿਆ, ਅਸੀਂ ਹੁਣ ਇੱਕ ਪਿੰਡ ਦੀ ਮੀਟਿੰਗ ਹਾਈ ਲੈਵਲ ਤੱਕ ਸੱਦ ਕੇ ਤੇ ਜ਼ਰੂਰ ਹਾਈ ਕੋਰਟ 'ਚ ਜਾਵਾਂਗੇ। ਹਾਈ ਕੋਰਟ ਤੋਂ ਬਾਹਰ ਸਾਡਾ ਦਰਵਾਜ਼ਾ ਹੈ, ਉੱਥੋਂ ਸਾਡੀ ਸੁਣਵਾਈ ਹੋਣੀ ਆ, ਕਿਉਂਕਿ ਨਾ ਸਰਕਾਰ 'ਤੇ ਵਿਸ਼ਵਾਸ ਆ, ਨਾ ਪ੍ਰਸ਼ਾਸਨ 'ਤੇ ਵਿਸ਼ਵਾਸ ਆ, ਨਾ ਠੇਕੇਦਾਰੀ 'ਤੇ ਵਿਸ਼ਵਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਨੰਬਰਦਾਰ ਹਰਦੀਪ ਸਿੰਘ, ਜਿਨ੍ਹਾਂ ਨੇ ਕਿਹਾ ਕਿ ਇਸ ਪਿੰਡ ਦੇ ਵਿੱਚ ਪੁਲ ਵਾਲੇ ਕੋਈ ਵੀ ਸੁਣਵਾਈ ਨਹੀਂ ਕਰ ਰਹੇ। ਇੱਕ ਇਤਿਹਾਸਕ ਪਿੰਡ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਕ ਪਿੰਡ ਹੈ, ਜਿੱਥੇ ਕਿ ਇੱਕ ਫਰਵਰੀ ਦੇ ਵਿੱਚ ਬਹੁਤ ਵੱਡਾ ਮੇਲਾ ਲੱਗਦਾ ਹੈ, ਜਿਹੜਾ ਪੂਰਾ ਡੇਢ ਮਹੀਨਾ ਚੱਲਦਾ ਹੈ। ਕਿਹਾ ਜਾਂਦਾ ਹੈ ਕਿ ਇਹ ਮੇਲਾ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਮੇਲਾ ਹੁੰਦਾ ਹੈ, ਜਿੱਥੇ ਹਜ਼ਾਰਾਂ ਸ਼ਰਧਾਲੂ ਆ ਕੇ ਨਤਮਸਤਕ ਹੁੰਦੇ ਹਨ। ਤੇ ਅਸੀਂ ਗੱਲਬਾਤ ਕਰਦੇ ਹਾਂ ਸਰਦਾਰ ਸੁਖਵੰਤ ਸਿੰਘ ਨਾਲ, ਉਹ ਕੀ ਕਹਿੰਦੇ ਹਨ। ਹਾਂਜੀ ਭਾਜੀ, ਇਹ ਆਪਣਾ ਇਤਿਹਾਸਕ ਗੁਰਦੁਆਰਾ ਇੱਥੇ ਹੈ, ਸੁਸ਼ੋਭਿਤ ਹੈ। ਮੇਲੇ ਦੇ ਵਿੱਚ ਜਦੋਂ ਸੰਗਤ ਆਉਂਦੀ ਹੈ ਤੇ ਕੀ ਦਿੱਕਤਾਂ ਆਉਂਦੀਆਂ ਹਨ ਤੇ ਪੁਲ ਕਿਉਂ ਨਹੀਂ ਇਹ ਦੇਰੀ ਨਾਲ ਬਣ ਰਿਹਾ, ਕੀ ਕੀ ਵਜ੍ਹਾ ਹੈ?
ਇਹ ਇਤਿਹਾਸਕ ਨਗਰ ਗੁਰਦੁਆਰਾ ਕੋਠਾ ਸਾਹਿਬ ਦਾ ਸਾਲਾਨਾ ਮੇਲਾ ਜਿਹੜਾ ਉਹ ਫਰਵਰੀ ਵਿੱਚ ਆਉਂਦਾ, ਜਿਹੜਾ ਕਿ ਘੱਟੋ ਘੱਟ ਡੇਢ ਮਹੀਨਾ ਲਗਾਤਾਰ ਚੱਲਦਾ। ਉਹਦੇ ਵਾਸਤੇ ਸੰਗਤਾਂ ਨੂੰ ਇੰਨੀ ਜ਼ਿਆਦਾ ਮੁਸ਼ਕਲ ਆਉਂਦੀ ਆ, ਨਾ ਤਾਂ ਗੱਡੀ ਕਿਸੇ ਪਾਸੇ ਲੰਘਦੀ ਆ, ਨਾ ਪੈਦਲ ਲੰਘਿਆ ਜਾਂਦਾ। ਸਾਡੇ ਪਿੰਡ ਦੇ 5-6 ਨੌਜਵਾਨ ਜਿਹੜੇ ਆਪਣੀ ਜਾਨ ਗਵਾ ਚੁੱਕੇ ਪੁਲ ਦੇ ਵਿੱਚ, ਪੁਲ ਦੇ ਰਸਤੇ ਦੇ ਵਿੱਚ। ਇਹ ਅਸੀਂ ਹਾਈ ਕੋਰਟ ਤੋਂ ਜਾ ਕੇ ਇਹਨਾਂ ਨੂੰ ਮੁਆਵਜ਼ਾ ਨੂੰ ਠੇਕੇਦਾਰ ਨੂੰ ਪਵਾਵਾਂਗੇ ਤਾਂ ਇਹਨੂੰ ਨੱਥ ਪਊਗੀ। ਓਨਾ ਚਿਰ ਇਹ ਨਹੀਂ ਨੱਥ ਪੈਣੀ ਜੇ ਪੁਲ ਨਾ ਚਾਲੂ ਕੀਤਾ ਗਿਆ, ਨਾ ਇਹਨਾਂ ਨੇ ਕਿ ਮੁਕੰਮਲ ਕਰਾਇਆ ਗਿਆ। ਇਹਨਾਂ ਨੂੰ ਜਿਹੜੇ ਸਾਡੇ ਨੌਜਵਾਨ ਮੁੰਡਿਆਂ ਦੀ ਲੱਤਾਂ ਕੱਟੀਆਂ ਗਈਆਂ, ਅਜੇ ਵੀ ਉਹ 2 ਦਿਨ ਹਸਪਤਾਲ ਪਏ ਹੈਗੇ, ਉਹਨਾਂ ਦੇ ਇਲਾਜ ਵਾਸਤੇ ਵੀ ਇਹਨਾਂ ਕੋਲ ਸਾਰਾ ਖਰਚਾ ਕਰਵਾਵਾਂਗੇ। ਇਹ ਤਾਂ ਸੂਤਰ ਆਉਣਗੇ ਠੇਕੇਦਾਰ। ਮੈਂ ਸਾਰੇ ਪਿੰਡ ਨੂੰ ਵੀ ਨਗਰ ਆਪਣੇ ਮੀਡੀਆ ਰਾਹੀਂ ਬੇਨਤੀ ਕਰਦਾ, ਸਾਰਾ ਪਿੰਡ ਨਗਰ ਇਕੱਠੇ ਮੀਟਿੰਗ ਕਰਕੇ ਕਿ ਹਾਈ ਕੋਰਟ ਦਾ ਛੇਤੀ ਤੋਂ ਛੇਤੀ ਦਰਵਾਜ਼ਾ ਖੜਕਾਇਆ ਜਾਵੇ, ਜਿਹੜਾ ਕਿ ਆਪਣੇ ਇਹਨਾਂ ਨੌਜਵਾਨਾਂ ਦਾ ਇਨਸਾਫ ਦਵਾਇਆ ਜਾਵੇ ਤੇ ਠੇਕੇਦਾਰ ਨੂੰ ਨੱਥ ਪਾਈ ਜਾਵੇ।